ਨਸ਼ਾ ਵਿਰੋਧੀ ਮਹਿੰਮ ਦੇ ਵਿੱਚ ਸਾਨੂੰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ ਪੰਜ ਡਰੱਗ ਸਮਗਲਰ ਅਸੀਂ ਫੜੇ ਹੈ 2.5 ਕਿਲੋ ਹਿਰੋਇਨ 1 ਲੱਖ 5000 ਡਰੱਗ ਮਨੀ ਇੱਕ ਗਲੌਕ ਪਿਸਟਲ ਬੜਾ ਸਫਿਸਟੀਕੇਟਿਡ ਜਿਹੜਾ ਔਰ ਇੱਕ ਰੂਜ਼ ਕਾਰ ਇਹਨਾਂ ਦਾ ਬਰਾਮਦ ਹੋਈ ਹੈ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਕਰ ਇੰਪੋਰਟੈਂਟ ਸਾਹਮਣੇ ਆਈ ਹੈ ਕਿ ਇਹ ਸਾਰੇ ਬੰਦੇ ਗੁਰਦਾਸਪੁਰ ਫਤਿਹਗੜ ਤੂੜੀਆਂ ਏਰੀਆ ਦੇ ਰਹਿਣ ਵਾਲੇ ਨੇ ਔਰ ਇਹ ਕਾਫੀ ਦਿਨ ਤੋਂ ਡਰਗ ਦੇ ਨਾਲ ਨੈਟਵਰਕ ਦੇ ਵਿੱਚ ਸ਼ਾਮਲ ਨੇ ਕਰਨਵੀਰ ਸਿੰਘ ਜਿਹੜਾ ਇਹਦਾ ਮੇਨ ਜਿਹੜਾ ਸਮਗਲਰ ਆਪਾਂ ਕਹਿ ਸਕਦੇ ਹਾਂ ਉਹ ਯੂ ਐਸ ਏ ਜਾਣ ਦੀ ਕੋਸ਼ਿਸ਼ ਵਿੱਚ ਸੀਗਾ ਪਰ ਰਸਤੇ 'ਚ ਡਿਪੋਰਟ ਹੋ ਗਿਆ ਉਹਨੇ ਫਿਰ ਆਪਣੇ ਜਿਹੜੇ ਏਰੀਏ ਦੇ ਲੋਕ ਨੇ ਫਰਾਂਸ ਦੇ ਵਿੱਚ ਜਿਹੜੇ ਰਹਿ ਰਹੇ ਨੇ ਉੱਥੇ ਕੋ ਸਿਕੰਦਰ ਸਿੰਘ ਹੈ ਇੱਕ ਹੋਰ ਬੰਦਾ ਜਿਹਦਾ ਆਪਣਾ ਨਾਮ ਚੀਮਾ ਦੱਸ ਰਿਹਾ ਉਹ ਦੋ ਇੰਡੀਵਿਜੂਅਲਸ ਨਾਲ ਸੰਪਰਕ ਹੋਇਆ ਇਹਦਾ ਉਹਨਾਂ ਨੇ ਪਾਕਿਸਤਾਨ ਨਾਲ ਇਹਨਾਂ ਦੇ ਸਮਗਨਰਸ ਨਾਲ ਸੰਪਰਕ ਕਰਾਇਆ ਸੋਸ਼ਲ ਮੀਡੀਆ ਜਿਹੜੇ ਐਪਸ ਨੇ ਉਤੋਂ ਇਹ ਹੀਰੋਇਨ ਦੇ ਕਾਰਵਾਰ ਚ ਪੈ ਗਏ ਇਹਦੇ ਜਿਹੜੀਆਂ ਸਾਡੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਇਹਦੇ ਚ ਪਹਿਲਾਂ ਗ੍ਰਿਫਤਾਰੀਆਂ ਹੋਈਆਂ ਕਰਨਵੀਰ ਵਗੈਰਾ ਦੀਆਂ ਤੇ ਉਸ ਤੋਂ ਬਾਅਦ ਇਹ ਦਰੰਗਲਾ ਏਰੀਆ ਜਿਹੜਾ ਹੈਗਾ ਗੁਰਦਾਸਪੁਰ ਦਾ ਉਤੋਂ ਰਿਕਵਰੀ ਹੋਈ ਬਾਰਡਰ ਤੋਂ ਕਿ ਤਾਂ ਜੱਬੀ ਹੋਈ ਸੀ 1 ਕਿਲੋ ਹਿਰੋਇਨ ਤੇ ਜਿਹਦੇ ਚੱਪਾ ਦੂਜੀ ਇੰਪੋਰਟੈਂਟ ਗੱਲ ਦੇਖੀਏ ਕਿ ਜਿਹੜੇ ਮੁਲਜ਼ਮ ਨੇ ਕੀਰਤਪਾਲ ਸਿੰਘ ਕੀਰਤ ਹੈ ਇਹਦੇ ਖਿਲਾਫ ਕਨੀਏ ਕੇ ਬਾਂਗਰ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਪਹਿਲਾਂ ਵੀ ਆਰਮਡੈਕਟ ਦਾ ਮੁਕੱਦਮਾ ਜਰਜ ਹੈ 12ਵੀਂ ਪਾਸ ਹੈ 18 ਸਾਲ ਦੀ ਉਮਰ ਹੈ ਤੇ ਇਸ ਤੋਂ ਇਲਾਵਾ ਕਰਨਬੀਰ ਜਿਹੜਾ ਕਿੰਗਪਿੰਨ ਹੈ ਇਹ ਵੀ ਬਾਉਪੁਰ ਅਫਗਾਨਾ ਦੁਰੰਗਲਾ ਥਾਣਾ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਦਾ ਰਹਿਣ ਵਾਲਾ 21 ਸਾਲ ਦਾ ਹੈਗਾ ਸੁਖਦੀਪ ਏਲੀਆ ਸੁਖ ਇਹ ਛੱਪੜ ਵਾਲੀ ਗਲੀ ਤੇਜਾਖੁਰਦ ਫਤੇਗੜ ਚੂੜੀਆਂ ਪਿਆਰਾ ਸਿੰਘ son of ਚਿੰ다 ਸਿੰਘ ਇਹ ਬੱਲੜਵਾਲ ਅਜਨਾਲਾ ਅੰਮ੍ਰਿਤਸਰ ਇਹ ਵੀ ਇਹਨਾਂ ਦਾ ਲਿੰਕ ਸੀਗਾ ਜਿਹੜਾ ਪੰਕਜ ਵਰਮਾ ਹੈ ਬੜਾ ਇੰਪੋਰਟੈਂਟ ਕੱਲ ਇਹਦੇ ਵਿੱਚ ਦੱਸਣ ਵਾਲੀ ਹੈ ਕਿ ਬਾਏ profession jeweler ਹੈ ਸੁਨਾਰੇ ਦਾ ਕੰਮ ਕਰਦਾ ਪਰ ਜਦੋਂ ਦਾ ਪਛੋਕੜ ਦੇਖਿਆ ਇਹਦੇ ਕੋਲ ਪੰਜੌਰ ਥਾਣਾ ਹਰਿਆਣਾ ਦੇ ਵਿੱਚ ਪੰਚਕਲਾ ਡਿਸਟ੍ਰਿਕਟ ਚ ਦਕੈਤੀ ਤੇ ਜਿਹੜੇ ਆਰਮਡ ਐਕਟ ਦੇ ਪਰਚੇ ਦੇ ਵਿੱਚ ਪਹਿਲਾਂ ਵੀ ਅਕਿਊਜ਼ਡ ਰਿਹਾ ਔਰ 250 ਗ੍ਰਾਮ ਜਿਹੜੀ ਇਹਦੇ ਤੋਂ ਗ੍ਰਾਮੀਜ ਜਿਹੜੀ ਹੋਈ ਹੈ 2 ਕਿਲੋ ਤੋਂ ਇਲਾਵਾ ਜਿਹੜੇ 250 ਆਪਾਂ ਕਹਿ ਰਹੇ ਹੁਏ ਇਸ ਪੰਕਜ ਵਰਮਾ ਤੋਂ ਹੋਈ ਹੈ ਸੋ ਪਹਿਲੀ ਵਾਰ ਆਇਆ ਕਿ ਜਿਹੜਾ ਬੰਦਾ ਜੁਐਲਰੀ ਦਾ ਕੰਮ ਕਰ ਰਿਹਾ ਤੇ ਨਾਲ ਨਸ਼ੇ ਦਾ ਵੀ ਕੰਮ ਕਾਰੋਬਾਰ ਦੇ ਵਿੱਚ ਰੇ ਫਤਿਹਗੜ ਚੂੜੀਆਂ ਦਾ ਰਹਿਣਾ ਨਾ ਪੰਕਜ ਵਰਮਾ ਐਲੀਅਸ ਬਬਲੂ ਵਾਰਡ ਨੰਬਰ 10 ਕਮੈਰਾ ਵਾਲਾ ਫਤਿਹਗੜ ਟੂੜੀਆਂ ਗੁਰਦਾਸਪੁਰ ਸੋ ਇਹ ਜਿਹੜੀ ਸਾਰੇ ਸਾਡੀ ਟੀਮ ਨੇ ਡੀਸੀਪੀ ਸਾਹਿਬ ਹਰਪ੍ਰੀਤ ਮਡੇਰ ਜੀ ਵਿਸ਼ਾਲ ਜੀ ਜੀ ਏਡੀਸੀਪੀ 1 ਜਸਪਾਲ ਜੀ ਸਾਡੇ ਏਸੀਪੀ ਔਰ ਜਸਵੀਰ ਸਿੰਘ ਐਸਐਚਓ ਸਲਾਮਾਬਾਦ ਤੇ ਸੁਸ਼ੀਲ ਜਿਹੜੇ ਸਾਡੇ ਇੰਚਾਰਜ ਪੀਪੀ ਕੋਟ ਖਾਲਸਾ ਉਹਨਾਂ ਨੇ ਸਾਰਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹ ਸਾਰੇ ਬੰਦੇ ਜਿਹੜੇ ਨਾਕਾਬੰਦੀ ਦੌਰਾਨ ਕਬੀਰਪੁਰ ਪਾਰਕ ਏਰੀਆ ਦੇ ਵਿੱਚੋਂ ਅਰੈਸਟ ਹੋਏ ਆ ਇਹਦੀ ਜਿਹੜੀ ਮੋਡਲੀ ਪੁੱਛ ਕੀਤੀ ਉਹ ਇਹੀ ਗੱਲ ਆਈ ਹੈ ਕਿ ਫਰਾਂਸ ਦੇ ਵਿੱਚ ਬੈਠੇ ਬੰਦੇ ਨੈਟਵਰਕ ਚਲਾ ਰਹੇ ਜੋ ਉਸ ਏਰੀਏ ਦੇ ਹੈ ਤੇ ਦੂਜੀ ਗੱਲ ਇਹ ਹੈ ਕਿ ਸਾਰੀ ਜਿਹੜੀ ਕਨਸਾਈਨਮੈਂਟ ਹੈ ਉਸ ਬਾਰਡਰ ਬੈਲਟ ਦੇ ਵਿੱਚ ਜਿਹੜਾ ਆਪਾਂ ਫਤਿਹਗੜ ਚੂੜੀਆਂ ਤੇ ਗੁਰਦਾਸਪੁਰ ਦੇ ਵਿੱਚ ਵਾਲਾ ਬੈਲਟ ਹੈਗੀ ਹੈ ਉਸ ਰਾਹੀਂ ਪੁਸ਼ ਹੋਈ ਹੈ ਔਰ ਇਧਰ ਅੰਮ੍ਰਿਤਸਰ ਦੇ ਵਿੱਚ ਵੇਚਣ ਤੇ ਆਪਣੇ ਜਿਹੜੇ ਲੋਕਾਂ ਦੇ ਨਾਲ ਆਲ ਮਿਲ ਕਰਕੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਅੱਗੇ ਤਰਨਤਨ ਏਰੀਏ ਦੇ ਕੁਝ ਬੰਦਿਆਂ ਨਾਲ ਸੰਪਰਕ ਸੀਗਾ ਉਹ ਸਾਰੇ ਅਸੀਂ ਜਿਹੜੇ ਐਂਗਲਸ ਇਹਨਾਂ ਦੇ ਇਨਵੈਸਟੀਗੇਟ ਕਰ ਰਹੇ ਹਾਂ ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਇਹਦੇ ਨਾਲ ਇਹ ਹੈ ਕਿ ਚਾਹੇ ਰਿਕਵਰੀ ਸਵਾ 2 ਕਿਲੋ ਦੀ ਹੈ ਬਟ ਬਹੁਤ ਵੱਡਾ ਨੈਟਵਰਕ ਸਪੈਸ਼ ਹੋਇਆ ਸਾਰੇ ਬੰਦੇ ਇਹਦੇ ਚੋਂ ਫੜੇ ਗਏ ਕੁਝ ਜਿਹੜੇ ਹੋਰ ਫਿਕਰ ਆਊਟ ਹੋ ਰਹੇ ਨੇ ਉਹਨਾਂ ਨੂੰ ਅਸੀਂ ਉਹਦੇ ਚ ਨਾਮਜ਼ਦ ਕਰਕੇ ਜਿਵੇਂ ਜਿਵੇਂ ਐਵੀਡੈਂਸ ਆਈਗੀ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਲੋਕਲ ਲੈਵਲ ਤੇ ਚੂੜੀਆਂ ਏਰੀਏ ਦੇ ਔਰ ਜੇ ਤੁਸੀਂ ਦੇਖੋ ਵੀ ਕਰਨਬੀਰ ਵੀ ਉਥੇ ਨੇੜੇ ਦਾ ਹੀ ਹੈਗਾ ਕਿਰਤਪਾਲ ਇਹ ਸਾਰੇ ਉਸ ਫਤਗੜ ਚੂੜੀਆਂ ਦਰੰਗਲਾ ਬੈਲਟ ਦੇ ਵਿੱਚ ਰਹਿਣ ਵਾਲੇ ਤੇ ਆਪਸ ਵਿੱਚ ਤਾਲਮੇਲ ਹੋਏ ਮੇਨ ਜਿਹੜੀ ਗੱਲ ਜੁੜੀ ਹੈ ਉਹ ਇੰਟਰਸਟਿੰਗ ਇਹਦੇ ਦੋ ਹੀ ਹੈ ਇੱਕ ਤਾਂ ਪੰਕਜ ਵਰਮਾ ਬੱਬਲੂ ਵਾਲੀ ਕਿ ਜੁਵਲਰ ਵੀ ਇਹ ਕੰਮ ਕਰ ਰਿਹਾ ਹੈ ਔਰ ਦੂਜੇ ਪਾਸੇ ਹੈਗਾ ਫਰਾਂਸ ਦੇ ਵਿੱਚ ਫਰਾਂਸ ਦਾ ਨੈਟਵਰਕ ਆ ਕਾਫੀ دیر ਬਾਅਦ ਇਹ ਗੱਲ ਸਾਹਮਣੇ ਆਈ ਹੈ ਕਿ ਉਹ ਵੀ ਬਾਹਰ ਬੈਠੇ ਲੋਕ ਜਿਹੜੇ ਆ ਅਕਸਰ ਇਹ ਸਮਗਲਰਾਂ ਸਬਰ ਕਰਾ ਕੇ ਤੇ ਇੱਕ ਧੰਦੇ ਦੇ ਵਿੱਚ ਸ਼ਾਮਲ ਉਹ ਦੱਸ ਰਹੇ ਜੀ ਉਹ ਮੈਂ ਤਾਂ ਨਹੀਂ ਤੁਹਾਨੂੰ ਰਿਵੀਲ ਕਰ ਰਿਹਾ ਕਿਉਂਕਿ ਬੰਦੇ ਫਿਰ ਅਲਰਟ ਹੋ ਜਾਂਦੇ ਆ ਫਿਰ ਡਰੋਨ ਰਾਹੀਂ ਆਏ ਡਰੋਨ ਰਾਹੀਂ ਸਰ ਜੀ ਕਰਨ ਵੀ ਇਹ ਦੱਸਿਆ ਕਿ ਡਿਪੋਰਟ ਹੋ ਕੇ ਅਮਰੀਕਾ ਤੋਂ ਆਇਆ ਸੀ ਕਿਦੋਂ ਕੀ ਹੋਇਆ ਇਹਨੂੰ ਹੋ ਗਿਆ ਮੇਰੇ ਕੋਲ ਤਕਰੀਬਨ ਅੱਛਾ ਫਿਰ ਨਵੰਬਰ ਚ ਸੋ ਥੋੜੀ ਜਿਹਾ ਪਹਿਲਾਂ ਹੀ ਆਇਆ ਤੇ ਆਉਂਦੇ ਹੀ ਨੇ ਇਹ ਕੰਮ ਕਰਦਾ ਕਿਉਂਕਿ ਉੱਥੇ ਬਾਹਰ ਬੈਠੇ ਰੋਕਣਾ ਸੰਪਰਕ ਬਣਾ ਲੈਂਦੇ ਨੇ ਉਹੀ WhatsApp ਤੇ ਦੂਜੇ ਜਿਹੜੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਥਰੂ ਇਹ ਇਨ ਟੱਚ ਹੁੰਦੇ ਹੈ ਨਵਾਂ ਨੰਬਰ ਮਿਲਿਆ ਜਿਆਦਾਤਰ ਜਨਾਲਾ ਜਾਂ ਤਰ੍ਹਾਂ ਦਾ ਇੰਪੋਰਟੈਂਟ ਫੋਨ ਜਿਆਦਾ ਜਿਹੜੀਆਂ ਨਹੀਂ ਸੋ ਪਹਿਲੀ ਵਾਰ ਇਹ ਬੰਦੇ ਗੁੜੀਆਂ ਵਾਲੇ ਗਰੁੱਪ ਤੋਂ ਜਿਹੜਾ ਨਵਾਂ ਗਰੁੱਪ ਜਿਹੜਾ ਬਣਿਆ ਤੁਹਾਨੂੰ ਲੱਗਦਾ ਕਿ ਇਹ ਬਟਾਚ ਦੇ ਗੁੱਟੇ ਇਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਆਪ ਫਰਸਟ ਕਿਵੇਂ ਕੀਤਾ ਕਿ ਇਹ ਪੰਜ ਬੰਦੇ ਇਕੱਠੇ ਫੜਨੇ ਤੇ ਸੋਚਾ ਨੇ ਦੇਖੋ ਇਹ ਸਾਰਾ ਇਹੀ ਤਾਂ ਟੀਮ ਨੂੰ ਮੈਂ ਕ੍ਰੈਡਿਟ ਦੇ ਰਿਹਾ ਕਿ ਬੜਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਜਿਹੜਾ ਇਨੀਸ਼ੀਏਟ ਕੀਤਾ ਉਹਦੇ ਬੈਕਵਰਡ ਲਿੰਕੇਜ ਜਿਹੜੇ ਆਪਾਂ ਆਮ ਅਕਸਰ ਗੱਲਾਂ ਕਰਦੇ ਆ ਉਹਦੇ ਵਿੱਚ ਇਹ ਸਾਰੀ ਕਾਮਯਾਬੀ ਮਿਲੀ ਹੈ। ਔਰ ਇਹ ਰੂਟ ਜਿਹੜਾ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਡੇਰਾ ਬਾਬਾ ਨਾਨਕ ਤੋਂ ਜਦੋਂ ਆਪਾਂ ਬੰਦੇ ਫੜੇ ਸੀ ਜਿੱਤੋਂ ਗ੍ਰੇਨੇਡ ਵੀ ਮਿਲਿਆ ਸੀ ਉਹ ਵੀ ਨੈਟਵਰਕ ਜਿਹੜਾ ਉਸ ਏਰੀਏ 'ਚ ਡੇਰਾ ਬਾਬਾ ਨਾਨਕ ਤੇ ਰਮਦਾਸ ਦਾ ਫਤਿਹਗੜ ਚੂੜੀਆਂ ਵਾਲਾ ਜਿਹੜੀ ਬੈਲਟੀ ਉਸ 'ਚ ਫਿਕਰ ਆਊਟ ਹੋਈ ਸੀ। ਇਹ ਯਾਰ ਕੋਸ਼ਿਸ਼ ਕਰ ਰਿਆ ਸੀ ਜੇ ਅਮਰੀਕਾ ਨਹੀਂ ਗਿਆ ਪਹੁੰਚਿਆ ਨਹੀਂ ਰਸਤੇ 'ਚ ਹੀ ਫੜਿਆ ਫੜਿਆ ਗਿਆ ਕੋਸ਼ਿਸ਼ ਕਰ ਹਾਂਜੀ ਉਹ ਜਿਹੇ ਹੁੰਦੇ ਜੀ ਇਹ ਬੰਦੇ ਉਹ ਸਾਰਾ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ ਉਤੋਂ ਅਮਰੀਕਾ ਤਾਂ ਪਹੁੰਚੇ ਹੀ ਨਹੀਂ ਕੋਸ਼ਿਸ਼ ਸੀ ਕਰ ਦੇਸ਼ਾਂ ਨਵੇਂ ਆਏ ਆ ਲੋਕਾਂ ਦੀ ਸਾਡੇ ਨੇ ਪੰਜਾਬ ਦੇ ਸਾਰੇ ਹੀ ਜਿਹੜੇ ਵਾਪਸ ਆਏ ਨਹੀਂ ਜੇ ਅੱਗੇ ਵੀ ਆਉਣਗੇ ਇਹਨਾਂ ਦਾ ਵੀ ਜਿਹੜਾ ਹੈ ਉਹ ਤੋਂ ਵੀ ਚੈੱਕ ਰੱਖਿਆ ਜਾ ਰਿਹਾ ਕਿਉਂਕਿ ਇਹਨਾਂ ਤੇ ਵੀ ਸ਼ੱਕ ਕੀਤਾ ਜਾ ਸਕਦਾ ਹੈ ਕਿ ਫਿਰ ਮੇਰੇ ਨਾਲ ਅਕਲ ਕੀ ਉੱਥੇ ਮੌੜ ਰਹੇ ਹੋਣਗੇ ਜਾਂ ਫਿਰ ਵਾਪਸ ਹੀ ਉੱਥੇ ਚਲੇ ਗਏ ਹੋਣਗੇ ਹਾਂ ਦੇਖੋ ਉਹ ਤਾਂ ਸਾਰਾ ਹੀ ਕਰ ਹੀ ਰਹੇ ਜੀ ਕਿਉਂਕਿ ਐਸਆਈਟੀ ਬਣੀ ਹੋਈ ਹੈ ਮੈਂ ਉਹਦੇ ਬਾਰੇ ਜ਼ਿਆਦਾ ਕਮੈਂਟ ਨਹੀਂ ਕਰਨਾ ਚਾਹੁੰਦਾ ਕਿਉਂਕਿ ਐਫਆਈਆਰ ਦਰਜ ਹੋ ਚੁੱਕੀਆਂ ਟਰੈਵਲ ਏਜੰਟਸ ਦੇ ਤੇ ਸਾਰੀਆਂ ਉਹ ਕਾਰਵਾਈਆਂ ਕਰ ਹੀ ਰਹੇ ਦੇਖੋ ਇਹ ਚੀਜ਼ਾਂ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਾਹਰ ਕਿਉਂ ਜਾਂਦੇ ਆ ਇਹ ਆਪਾਂ ਨੂੰ ਆ ਤੁਸੀਂ ਦੇਖੋ ਨਾ ਨਵੰਬਰ ਚ ਆ ਕੇ ਕਿੰਨੀ ਮਤਲਬ ਇਹ ਜਲਦੀ ਉਸ ਦਲਦਲ ਦੇ ਵਿੱਚ ਫਸਿਆ ਆ ਕੇ ਜੀ ਸਰ ਹੋਰ ਨਹੀਂ ਕਰਦਾ ਇੱਪਰ ਬੜਿਆ ਉਹਦੇ ਨਾਲ ਕੀ ਕਰਦੇ ਵੈਪਨ ਤਾਂ ਨਾ ਰੱਖਿਆ ਜੀ ਕਲੌਕ ਆਪਣੇ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਜਿਹੜੀ ਡਰੋਨ ਦੀ ਕਨਸਾਈਨਮੈਂਟ ਆਉਂਦੀ ਹੈ ਤੇ ਬਾਹਰ ਆਪਣੇ ਹੋ ਜਾਂਦੇ ਤਾਂ ਨੇਚਰਲੀ ਕੁਛ ਇਹਨੂੰ ਹੋਰੇ ਵੈਪਨਸ ਅਸੀਂ ਉੱਤੇ ਵੀ ਕੰਮ ਕਰ ਰਹੇ ਆਂ ਵੈਪਨ ਵਾਲੇ ਨੈਟਵਰਕ ਤੇ ਵੀ ਤਾਂ ਸਰੇ ਵੀ ਤਿੰਨ ਚਾਰ ਸਾਡੇ ਲੱਗ ਚੁੱਕੀਆਂ ਜੋ ਇਹਨਾਂ ਦੇ ਫੇਰੀਆਂ ਨੇ ਉਥੋਂ ਔਰ ਡਰੋਨ ਰਾਹੀਂ ਇਹਨਾਂ ਨੂੰ ਕਨਸਾਈਨਮੈਂਟ ਜਿਹੜੀ ਆਈ ਹੈ ਸੋ ਜਿਹੜਾ ਵੈਪਨ ਵਾਲਾ ਵੀ ਅਸੀਂ ਐਂਗਲ ਸਾਰਾ ਡਰਗ ਦੇ ਨਾਲ ਨਾਲ ਉਹ ਵੀ ਦੇ ਆਸੀਂ ਜਾਨਾ ਬੜੇ ਬੇਨੇ ਤੇ ਇਹਨਾਂ ਵੈਪਨ ਇੱਕ ਹੀ ਪੜਿਆ ਗਿਆ ਸੰਦਾ ਹੋਲੀ ਨਾ ਪ੍ਰਸ਼ਨ ਹੋਦਾ ਨਹੀਂ ਤਾਂ ਦੱਸਿਆ ਨਹੀਂ ਵੈਪਨ ਵਾਲੇ ਤੇ ਵੀ ਆਪਾਂ ਕੰਮ ਕਰ ਰਹੇ ਆ ਅ ਕਹਦੇ ਤੇ ਡਰਗ ਤੋਂ ਇਲਾਵਾ ਸਰ 18 ਸਾਲ ਦਾ ਲੜਕਾ ਤੁਸੀਂ ਕਹਿੰਦੇ ਪਲੱਸ 2 ਦੇ ਤਕਰੀਬਨ ਨਾਲ ਲੱਗਦਾ ਫਰੈਸ਼ੀ ਹੋਣਾ ਪਲੱਸ 2 ਤੇ ਹਾਂਜੀ ਬਿਲਕੁਲ ਯੰਗਸਟਰ ਨੇ ਬੜੀ ਮੈਂ ਤਾਂ ਤੁਹਾਨੂੰ ਕੱਲ ਵੀ ਦੇਖੋ ਇਹ ਉਸਨ ਵੀ ਆਪਾਂ ਗੱਲ ਕੀਤੀ ਸੀਗੀ ਕਿ ਇਹਨਾਂ ਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਕਿਰਤ ਕਰਨ ਜੋ ਸਾਨੂੰ ਸਾਡੇ ਗੁਰੂ ਸਾਹਿਬਾਨ ਨੇ ਦਿੱਤੀ ਹੈ ਸਿੱਖਿਆ ਇਹ ਆਪਾਂ ਚੰਗੇ ਪਾਸੇ ਕੰਮ ਲੱਗੀਏ ਤੇ ਇਸ ਦਲਦਲ ਤੋਂ ਬਚੀਏ ਕਿਉਂਕਿ ਇੱਥੇ ਇੱਕ ਵਾਰ ਬੱਚਾ ਫਸ ਜਾਂਦਾ ਫਿਰ ਕੈਰੀਅਰ ਖਰਾਬ ਹੋ ਜਾਂਦਾ ਪਰ ਉਹੀ ਹੈ ਲਸਟ ਫਾਰ ਈਜ਼ੀ ਮਨੀ ਤੇ ਉਹ ਉਹਦੇ ਕਰਕੇ ਮਤਲਬ ਇਹ ਸਾਈਡ ਹੈ ਬੜੀ ਦੁਖਦਾਈ ਗੱਲ ਹੈ ਆਪਣੀ ਫੈਮਿਲੀ ਬੈਕਗ੍ਰਾਉਂਡ ਕੋਈ ਆਸ ਨਹੀਂ ਆਪਣੀ ਬੈਕਗ੍ਰਾਉਂਡ ਕੋਈ ਖਾਸ ਨਹੀਂ ਹੈ ਜੀ ਉੱਥੇ ਪਿੰਡ ਚ ਨਾਰਮਲ ਜੇ ਲੋਕ ਹੀ ਨੇ ਕੋਈ ਜ਼ਿਆਦਾ ਆਪਾਂ ਐਫਲੂਐਂਟ ਨਹੀਂ ਕਹਿ ਸਕਦੇ ਪੰਕਜ ਵਰਮੇ ਦਾ ਤੁਹਾਨੂੰ ਮੈਂ ਦੱਸਿਆ ਜਰੂਰ